ਵਛੇਰੀ ਨਹੀਂ ਅੱਗ ਦੀ ਨਾਲ ਹੀ ਦਿਖਾਉਣੀ ਹੈ। ਨਖਰਾ ਨੁਖਰਾ ਤਾਂ ਗੱਲਾਂ ਹੀ ਛੱਡ ਦੋ, ਛੋਟੀ ਉਮਰ ਦੀ ਮਾਰ ਕੇ ਇੰਨੇ ਸਿਰਾ ਤੇ ਜਦੋਂ ਆ ਕੇ ਦੇਖੋਗੇ ਨਾ ਦਿਲ ਲੁੱਟਦੀ ਹੈ ਬੱਚੀ। ਮਾਰਵਾੜੀ ਵਛੇਰੀ ਆ, ਰੰਗ ਰੁੰਗ ਪੱਕਾ ਤੇ ਚੌਂਕਾ ਮਾਰਦੀ ਆ। ਕੀ ਉਮਰ ਆ, ਕਿੰਨੀ ਹਾਈਟ ਆ, ਸਾਰੀ ਡਿਟੇਲ ਵੀਡੀਓ ਦੇ ਵਿੱਚ। ਮਿਲਦੇ ਆ Baba Jita Stud Farm YouTube channel ਦੇ ਉੱਤੇ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੋਸਤੋ ਇੱਕ ਮੰਨ ਲਓ ਉੱਡਣਾ ਸੱਪ ਹੀ ਲਿਆਤਾ ਤੁਹਾਡੇ ਲਈ, ਦਿਲ 'ਚ ਬੈਠੂ ਵਛੇਰੀ। ਇੱਕ ਵਾਰ ਵੀਡੀਓ ਪੂਰੀ ਦੇਖ ਲਿਓ, ਮਸਾਂ ਸੋ ਤੁਹਾਡੇ ਪੰਜ ਕੁ ਮਿੰਟ ਹੀ ਲੈਣੇ ਆ, ਜ਼ਿਆਦਾ ਟਾਈਮ ਨਹੀਂ ਲੈਂਦੇ, ਪੰਜ ਕੁ ਮਿੰਟ ਲਵਾਂਗੇ, ਪਰ ਇੰਨੀ ਗਾਰੰਟੀ ਤੁਹਾਨੂੰ ਦੇ ਦਿੰਦੇ ਹਾਂ ਜਿਹੜੇ ਪੰਜ ਮਿੰਟ ਤੁਹਾਡੇ ਲਈ ਨਜ਼ਾਰਾ ਆ ਜਾਊ, ਸਵਾਦ ਲਿਆ ਦਾਂਗੇ। ਵਛੇਰੀ ਦਿਲ 'ਚ ਬਹਿੰਦੀ ਆ, ਅੱਗ ਦੀ ਲਾਟ ਹੀ ਆ। ਸਾਰੀ ਡਿਟੇਲ ਦੇਵਾਂ ਕਿਹੜੇ ਘੋੜੇ ਦੀ ਆ, ਕਿੰਨੇ ਟਾਈਮ ਦੀ ਆ, ਕੀ ਹਾਈਟ ਆ, ਕੀ ਮੁੱਲ ਦਾ ਆਈਡੀਆ ਵੀ ਦੇਵਾਂਗੇ ਤੁਹਾਨੂੰ। ਤੇ ਆਜੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਤੇ ਵੀਡੀਓ ਸਾਰੀ ਪੂਰੀ ਦੇਖ ਲਿਓ, ਡਿਟੇਲ ਪੂਰੀ ਦੇਖ ਲਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਬੱਚੀ। ਤੇ ਕਰਦੇ ਹਾਂ ਆਪਾਂ ਹੁਣ ਬੱਚੀ ਬਾਰੇ ਗੱਲ। ਦੋਸਤੋ ਨਖਰਾ ਨੁਖਰਾ ਤਾਂ ਤੁਸੀਂ ਆਪ ਹੀ ਦੇਖ ਲਿਆ ਹਨਾ, ਜਿਹੜੀ ਚੀਜ਼ ਦੱਸਣ ਵਾਲੀ ਉਹ ਮੈਂ ਦੱਸ ਦੇਣਾ, ਬਾਕੀ ਜੇ ਮਨ 'ਚ ਬੈਠੀ ਤਾਂ ਨੰਬਰ ਦੇ ਦਾਂ, ਫੋਨ ਲਾ ਲਿਓ, ਕੀ ਪਤਾ ਤੁਹਾਡੇ ਘਰ ਦਾ ਇਹਦਾ ਦਾਣਾ ਪਾਣੀ ਬਣ ਜੇ। ਦੋਸਤੋ ਸਵਾ ਕੁ ਦੋ ਸਾਲ ਦੀ ਵਛੇਰੀ ਹੋਈ ਆ ਜੀ, ਆ ਮਾਰਵਾੜੀ ਵਛੇਰੀ ਆ, ਨਵੀਂ ਉਮਰ ਦੀ, ਕੱਦ ਕੁੱਦ ਤਾਂ ਵਧੀਆ ਕੱਢ ਰਹੀ ਹੈ, ਉਣਾਹਠ ਕੁ ਇੰਚ ਦੇ ਕਰੀਬ ਇਹਦਾ ਕੱਦ ਹੋ ਗਿਆ, ਉਣਾਹਠ ਤੋਂ ਵੀ ਬਾਹਰ ਹੀ ਜਾਊ ਆਪਾਂ ਮੰਨੀਏ। ਤੇ ਰੰਗ ਬਹੁਤ ਪੱਕਾ ਕੁਮੈਤ ਰੰਗ ਆ, ਪੱਕੇ ਕੁਮੈਤ ਦੀ ਰੰਗ ਆ। ਮੈਂ ਇੱਕ ਇਹਦਾ ਲਾਈਵ ਪਾਇਆ ਸੀ ਜਿੱਦਣ ਆਈ ਸੀ, ਮੀਂਹ ਜਿਹਾ ਪੈਂਦਾ ਸੀ ਜੇ ਤੁਹਾਨੂੰ ਯਾਦ ਹੋਵੇ, ਤੇ ਉਹ ਲਾਈਵ ਨੂੰ ਇੰਨਾ ਤੁਹਾਡਾ ਪਿਆਰ ਮਿਲਿਆ, ਬਹੁਤ ਭਰਾਵਾਂ ਦੇ ਫੋਨ ਆਏ। ਬਸ ਉੱਦਣ ਮੀਂਹ ਪੈਣੇ, ਮੌਸਮ ਸਹੀ ਨਾ ਹੋਣੇ, ਇਹਦੀ ਫੋਟੋ ਵੀਡੀਓ ਨਹੀਂ ਬਣਾਈ ਗਈ ਸੀ, ਤੇ ਅੱਜ ਫੋਟੋ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਸਾਂਝੀ ਕੀਤੀ ਆ। ਹੁਣ ਤੁਸੀਂ ਆਪ ਤਸੱਲੀ ਕਰ ਲਿਓ ਬੱਚੀ ਦੀ। ਉਮਰ ਸਵਾ ਕੁ ਦੋ ਸਾਲ ਆ, ਮਾਰਕਾ ਮੱਥੇ ਬਲੇਜ ਪ੍ਰੋਪਰ, ਤਿੰਨ ਪੈਰ ਚਿੱਟੇ ਆ, ਤੇ ਲੈਂਥ ਲੁੰਥ ਦੀ ਸੋਹਣੀ ਆ, ਹੱਡਾਂ ਪੈਰਾਂ ਦੀ ਸੋਹਣੀ ਆ ਤੇ ਚਮਕ ਵੀ ਚੰਗੀ ਆ। ਖੜਨੀ ਖੁੜਨੀ ਗਰਦਨ ਦੀ ਬਹੁਤ ਚੰਗੀ ਆ, ਮੂਹਰੇ ਮਾਰੇ ਦੀ ਪੂਰੀ ਚੰਗੀ ਆ ਤੇ ਕੰਨ ਜਮਾਂ ਛੋਟਾ ਤੇ ਪੂਰਾ ਸੁਨੱਖੇ ਕੰਨ ਦੀ ਆ। ਦੋਸਤੋ ਆਪਾਂ ਨੂੰ ਘੋੜੇ ਬਾਰੇ ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਨੂੰ ਕੋਈ ਕਨਫਰਮ ਨਹੀਂ, ਆਪਾਂ ਅਨਨੋਨ ਮੰਨ ਕੇ ਦੇਵਾਂਗੇ। ਜਿਹੜੇ ਮਾਲਕਾਂ ਤੋਂ ਆਪਾਂ ਲਿਆਂਦੀ, ਆਪਾਂ ਪੰਜਾਬ ਚੋਂ ਹੀ ਲਈ ਆ, ਪਰ ਗੁਜਰਾਤ 'ਚ ਬੱਚੀ ਦਾ ਜਨਮ ਹੋਇਆ ਹੋਇਆ। ਗੁਜਰਾਤ ਵਿੱਚ ਚੰਗੇ ਘੋੜੇ ਦੀ ਉਹਨਾਂ ਨੇ ਦੱਸੀ ਆ, ਪਰ ਆਪਾਂ ਜਿੰਨਾ ਟਾਈਮ ਆਪਾਂ ਨੂੰ ਕੋਈ ਪ੍ਰੂਫ ਨਹੀਂ, ਆਪਾਂ ਅਨਨੋਨ ਮੰਨ ਕੇ ਦੇਵਾਂਗੇ। ਪਰ ਜਿਹੜੀ ਹਿਸਾਬ ਦੀ ਬੱਚੇ ਦੀ ਕੁਆਲਿਟੀ ਹੈ ਨਾ ਬੱਚੀ ਦੀ, ਤੇ ਹੈ ਵਾਕਈ ਕਿਸੇ ਚੰਗੇ ਖਾ ਸਾਹਨ ਦੀ ਆ, ਕਿਉਂ ਖਾਨਦਾਨ ਆ ਜਿਹੜਾ ਸੁਹੱਪਣ, ਬਰੀਕੀ, ਮਜ਼ਬੂਤੀ, ਚਮਕ ਸਾਰੀ ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ। ਸੋ ਉਹ ਸਾਰੀਆਂ ਚੀਜ਼ਾਂ ਦੇਖੋ, ਜਿਵੇਂ ਹੁਣ ਤੁਸੀਂ ਤੁਹਾਡੇ ਫੋਨ ਦੀ ਡਿਸਪਲੇ ਉੱਪਰ ਬੱਚੀ ਦੀ ਵੀਡੀਓ ਚੱਲ ਰਹੀ ਆ, ਤੁਸੀਂ ਆਪ ਦੇਖ ਸਕਦੇ ਹੋ ਖੜਨੀ ਦੀ, ਜਿਹੜਾ ਗਰਦਨ ਵਾਲਾ ਫਰੇਮ ਆ, ਜਿਹੜਾ ਮਾਰਕਾ ਪ੍ਰੋਪਰ ਬਲੇਜ ਆ, ਤੇ ਜਿਹੜੇ ਕੰਨ ਦੀ ਸ਼ੇਪ ਜਾਂ ਕੰਨ ਦੀ ਆਪਾਂ ਬਣਾਵਟ ਕਹਿ ਸਕਦੇ ਹਾਂ, ਪੂਰੀ ਪਰਫੈਕਟ ਮਾਰਵਾੜੀ ਵਾਲੀ ਆ, ਜਿੰਨੀ ਕੁ ਮੇਰੇ ਨੌਲੇਜ ਦੇ ਅਨੁਸਾਰ, ਜਿੰਨਾ ਕੁ ਮੇਰਾ ਤਜਰਬਾ।
ਤੇ ਬਾਕੀ ਮਾਰਕਾ ਮੁਰਕਾ ਬਹੁਤ ਸੋਹਣਾ, ਤਿੰਨ ਪੈਰ ਜਮਾਂ ਥੋੜ੍ਹੇ ਥੋੜ੍ਹੇ ਚਿੱਟੇ ਤੇ ਲੈਂਥ ਲੁੰਥ ਚੰਗੀ। ਹੁਣ ਮੰਨ ਲਓ ਸਵਾ ਦੋ ਸਾਲ ਦੀ ਹੋ ਗਈ ਦੋਸਤੋ, ਮੂਹਰੇ ਮਹੀਨੇ ਡੇਢ ਮਹੀਨੇ ਤਾਈਂ ਇਹਨੇ ਮੇਟ ਕਰਾਉਣ ਵਾਲੀ ਹੋ ਜਾਣਾ ਬੱਚੀ ਨੇ। ਤੇ ਆਪਾਂ ਜਿਹੜੀ ਮੀਟਿੰਗ ਵਾਲੀ ਘੋੜੀ ਵਿੱਚ ਗੁਣ ਲੱਭਦੇ ਹੁੰਦੇ ਆ, ਉਹਦੀ ਲੈਂਥ ਵੀ ਹੋਵੇ, ਹੈ ਨਾ, ਹੱਡਾਂ ਪੈਰਾਂ ਦੀ ਮਜ਼ਬੂਤੀ ਵੀ ਹੋਵੇ, ਗਰਦਨ ਚੰਗੀ ਹੋਵੇ, ਗਰਦਨ 'ਚ ਕੁੰਡ ਵੀ ਹੋਵੇ, ਕੰਨ ਵੀ ਹੋਵੇ ਤੇ ਸਾਰਿਆਂ ਤੋਂ ਮੁੱਖ ਗੱਲ ਵੀ ਮਾਰਕਾ ਹੋਵੇ। ਕਿਉਂ ਜੇ ਘੋੜੀ ਦੇ ਮਾਰਕਾ ਹੋਵੇ ਤਾਂ ਘੋੜਾ ਜਿਹੋ ਜਿਹਾ ਮਰਜ਼ੀ ਹੋਵੇ, ਬਰੀਕ ਹੋਵੇ, ਜਾਂ ਕਈ ਵਾਰ ਆਪਾਂ ਆਪਦੀ ਘੋੜੀ ਦੀਆਂ ਕਮੀਆਂ ਪੂਰੀਆਂ ਕਰਾਉਣ ਲਈ ਕੋਈ ਬਰੀਕ ਜਾਂ ਕੋਈ ਹ ਮੋਟੇ ਹੱਡਾਂ ਪੈਰਾਂ ਦਾ ਜਿਹੀ ਜਿਹੀ ਆਪਣੇ ਘੋੜੀ 'ਚ ਕਮੀ ਹੁੰਦੀ ਉਹ ਜਿਹਾ ਘੋੜਾ ਦੇਣਾ ਪੈਂਦਾ। ਤੇ ਜੇ ਆਪਣੀ ਘੋੜੀ ਦਾ ਮਾਰਕਾ ਚੰਗਾ ਹੋਵੇ ਤਾਂ ਮੱਲੋ ਮੱਲੀ ਘੋੜੇ ਨੇ ਬੱਚਾ ਵਧੀਆ ਦੇਣਾ ਹੀ ਦੇਣਾ। ਆਮ ਤੌਰ 'ਤੇ ਆਪਾਂ ਵਾਲੇ ਤਾਂ ਇਹਨੇ ਪਰਮਾਤਮਾ ਦੀ ਕਿਰਪਾ ਨਾਲ ਟਾਂਕੇ ਹੀ ਤੋੜੇ ਪਏ ਸਾਰੇ ਚੀਜ਼ਾਂ, ਮੰਨ ਲਓ ਸਿਰਾ ਹੀ ਕਰਾਈ ਜਾਂਦੀ ਹੈ, ਮਾਰਕਾ ਵੀ, ਗਰਦਨ ਦਾ ਫਰੇਮ, ਕੰਨ ਕੰਡੀਸ਼ਨ ਤੇ ਬਾਕੀ ਨਵੇਂ ਹਾਣ ਹੈ ਨਾ, ਨਵੀਂ ਉਮਰ ਦੀ ਆ।
ਤੇ ਮਾਰਕੇ
ਤੇ ਮੇਨ ਗੱਲ ਜਿਹੜੀ ਹੁੰਦੀ ਆਪਣੀ ਬਾਲ ਭੌਰੀਆਂ ਵੱਲੋਂ ਸਾਫ਼ ਆ, ਕੋਈ ਬਾਲ ਭੌਰੀ 'ਚ ਨਹੀਂ ਕੋਈ ਫਾਲਟ ਕਿਸੇ ਤਰ੍ਹਾਂ ਦਾ, ਹੱਥ ਪੈਰ 'ਚ ਨਹੀਂ ਕੋਈ ਪੈਰ ਨਹੀਂ ਵਿੰਗਾ, ਕੋਈ ਪੈਰ ਨਹੀਂ ਟੇਢਾ ਹੈ ਨਾ, ਸਾਰੇ ਪਾਸੋਂ ਪੂਰੀ ਓਕੇ ਰਿਪੋਰਟ ਹੈ ਇਹਦੀ। ਸੋ ਦੋਸਤੋ, ਜਿਹੜੇ ਵੀ ਕਿਸੇ ਭਰਾ ਦੇ ਘੋੜੀ ਚੱਲਦੀ ਹੋਈ, ਸੌਰੀ ਮੈਂ ਪਹਿਲਾਂ ਮਾਫੀ ਚਾਹੂੰ ਵੀ ਮੈਂ ਘੋੜੀ ਕਹਤਾ, ਇਹ ਹੈ ਬੱਚੀ ਆ, ਸਵਾ ਕੁ ਦੋ ਸਾਲ ਦੀ ਹੋਈ ਆ ਤੇ ਚੱਲਦੀ ਹੋਈ। ਆਪਣਾ ਫਾਰਮ ਦਾ ਐਡਰੈਸ ਤੁਹਾਨੂੰ ਪਤਾ ਹੀ, ਬਾਬਾ Jita Stud Farm, ਆ ਕੇ ਬੱਚੀ ਦੇਖ ਸਕਦੇ ਹੋ ਤੁਸੀਂ। ਤੇ ਬਾਲ ਭੌਰੀਆਂ ਦੀ ਸਾਫ਼ ਆ ਜੀ। ਇੱਕ ਵਾਰ ਮੈਂ ਫੇਰ ਇਹਦੀ ਮੋਟੀ ਮੋਟੀ ਡਿਟੇਲ ਤੁਹਾਨੂੰ ਦੱਸ ਦਿੰਦਾ ਜੀ। ਸਵਾ ਕੁ ਦੋ ਸਾਲ ਉਮਰ ਆ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਲੈਂਥ ਲੁੰਥ ਦੀ ਚੰਗੀ ਆ ਤੇ ਸਾਈਨ ਸੂਨ ਵੀ ਸੋਹਣੀ ਸੋਹਣੀ ਆ, ਹਨਾ। ਸੋ ਜੇ ਕੋਈ ਨਵੀਂ ਉਮਰ ਦੀ ਵਛੇਰੀ ਭਾਲਦਾ ਹੋਇਆ ਮਾਰਵਾੜੀ ਤਾਂ ਇੱਕ ਵਾਰ ਆਹ ਆ ਕੇ ਜ਼ਰੂਰ ਦੇਖਿਓ। ਤੇ ਬਾਕੀ ਹੋਰ ਡਿਟੇਲ ਜੇ ਇਹਦੀ ਚਾਹੀਦੀ ਹੋਈ, ਜਿਹੜੀ ਆਪਾਂ ਵੀਡੀਓ 'ਚ ਦੇਣੀ ਤੇਜ਼ੀ ਤੇਜ਼ੀ ਭੁੱਲ ਗਏ ਹੋਈਏ, ਤਾਂ ਉਹ ਨੰਬਰ ਮੈਂ ਦੇ ਦੂੰ ਤੁਹਾਨੂੰ ਲਾਸਟ 'ਤੇ, ਤੁਸੀਂ ਨੰਬਰਾਂ 'ਤੇ ਫੋਨ ਲਾ ਕੇ ਇਹਦੀ ਡਿਟੇਲ ਹੋਰ ਵੀ ਲੈ ਸਕਦੇ ਹੋ। ਤੇ ਦੋਸਤੋ, ਆਈਡੀਆ ਇਹਦਾ ਲੱਖੋਂ ਉੱਪਰ ਬਣਨ ਵਾਲੀ ਹੈ, ਦੋ ਲੱਖ ਤੋਂ ਥੱਲੇ ਆ, ਤੁਹਾਨੂੰ ਆਈਡੀਆ ਦੇਤਾ ਆਪਾਂ। ਸੋ ਜੇ ਇੰਨੀ ਰੇਂਜ ਵਿੱਚ ਕਿਸੇ ਨੇ ਪੈਸੇ ਲਾਉਣੇ ਹੋ ਤਾਂ ਬੱਚੀ ਨਾਲ।